ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਪੋਖ ਤੁਖਾਰ ਨ ਵਿਆਪਾਈ ਕੰਠ ਮਿਲਿਆ ਹਰਨਾਹ ਮਨ ਵਿਦਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਹੋ ਪੋਖ ਤੁਖਾਰ ਨ ਵਿਆਪਾਈ ਕੰਠ ਮਿਲੇ ਆਹਰ ਨਾਹੋ ਮਨ ਬਿਧਿ ਆਚਰਨਾਰ ਬਿੰਦ ਦਰਸ਼ਨ ਲਗੜਾ ਸਾਹੋ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹੋ ਬਿਖਿਆ ਪੋਹੇ ਨਾ ਸਕਾਈ ਮਿਲ ਸਾਧੂ ਗੁਣ ਗਾਹੋ ਜਹਤੈ ਉਪਜੀਤਹਿ ਮਿਲੀ ਸੱਜੇ ਪ੍ਰੀਤ ਸਮਾਹੋ ਕਰ ਗਹਿ ਲੀਨੀ ਪਾਰ ਬ੍ਰਹਮ ਬੋੜ ਨ ਵਿਛੜਿਆਹੋ ਬਾਰ ਜਾਓ ਲਖ ਬੇਰੀਆ ਹਰ ਸੱਜਣ ਅਗਮ ਅਗਾਹੋ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ ਓਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹ ਸਰਮ ਪਈ ਨਾਰਾਇਣ ਨਾਨਕ ਦਰ ਪਈਆ ਹੋ ਓਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਤਕਾਰਯੋਗ ਸਤਗੁਰਾਂ ਦੀ ਸਾਜੀ ਨਵਾਜੀ ਹੋਈ ਸਾਧ ਸੰਗਤ ਜੀਓ ਅੱਜ ਉਹ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ ਔਰ ਸਤਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਅੰਦਰ ਸਤਿਗੁਰਾਂ ਨੇ ਦੋ ਵਾਰੀ ਬਾਰਹ ਮਾਹ ਬਾਣੀ ਦਾ ਉਚਾਰਨ ਕੀਤਾ ਹੈ। ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਸਭ ਮਹਾਰਾਜ ਜੀ ਨੇ ਤੁਖਾਰੀ ਰਾਗ ਅੰਦਰ ਔਰ ਪੰਚਮ ਪਾਤਸ਼ਾਹ ਜੀ ਨੇ ਮਾਜ ਰਾਗ ਅੰਦਰ ਜੋ ਮਾਜ ਰਾਗ ਅੰਦਰ ਸਤਿਗੁਰੂ ਜੀ ਨੇ ਉਹ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕੀਤਾ ਹੈ। ਸੰਖੇਪ ਦੇ ਨਾਲ ਇਸ ਦੀ ਵਿਚਾਰ ਸਾਂਝੀ ਕਰਾਂਗੇ। 12 ਮਹੀਨਿਆਂ ਦੇ ਵਿੱਚੋਂ ਇਹ 10ਵਾਂ ਮਹੀਨਾ ਹੈ ਉਹ ਦਾ ਮਹੀਨਾ ਪਹਿਲਾ ਚੇਤ ਦਾ ਮਹੀਨਾ ਹੈ ਤੇ ਅਖੀਰ ਅਖੀਰਲਾ ਫਗਣ ਦਾ ਮਹੀਨਾ ਹੈ ਹੋਰੇ 10ਵਾਂ ਮਹੀਨਾ ਹੈ ਇਹਨਾਂ ਨੂੰ ਅਸੀਂ ਦੇਸੀ ਮਹੀਨੇ ਵੀ ਕਹਿੰਦੇ ਦੇਸੀ ਤੋਂ ਭਾਵ ਸਾਡੇ ਦੇਸ਼ ਦੇ ਮਹੀਨੇ ਔਰ ਇਹਨਾਂ ਦਾ ਗੁਰਬਾਣੀ ਵਿੱਚ ਸਤਿਗੁਰੂ ਜੀ ਨੇ ਵਰਣਨ ਕੀਤਾ ਹੈ ਔਰ ਇਹਨਾਂ ਦੁਆਰਾ ਕਰਤਾਪੁਰਖ ਦੇ ਨਾਲ ਜੁੜਨ ਦਾ ਉਪਦੇਸ਼ ਬਖਸ਼ਿਸ਼ ਕੀਤਾ। ਤੋਂ ਪਿਉ ਦਾ ਮਹੀਨਾ ਜੋ ਹੈ ਇਹ ਕੁਰਬਾਨੀਆਂ ਭਰਿਆ ਮਹੀਨਾ ਹੈ। ਉਹਦੇ ਮਹੀਨੇ ਵਿੱਚ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਛੱਡਣਾ। ਅਨੇਕਾਂ ਸਿੰਘ ਸਿੰਘਣੀਆਂ ਨੇ ਸ਼ਹਾਦਤਾਂ ਪ੍ਰਾਪਤ ਕਰਨੀਆਂ। ਔਰ ਅੱਠ ਪੋ ਨੂੰ ਚਮਕੌਰ ਦੀ ਜੰਗ ਹੋਣੀ। ਵੱਡੇ ਸਾਹਿਬਜ਼ਾਦੇ ਤਿੰਨ ਪਿਆਰੇ ਔਰ ਹੋਰ ਸਿੰਘ 8 ਪੋ ਨੂੰ ਸ਼ਹੀਦ ਹੁੰਦੇ ਹਨ 13 ਪੋ ਨੂੰ ਛੋਟੇ ਸਾਹਿਬ ਜੀ ਦੇ ਤੇ ਪੂਜਨੀਕ ਮਾਤਾ ਗੁਜਰ ਕੌਰ ਜੀ ਸ਼ਹਾਦਤ ਪ੍ਰਾਪਤ ਕਰਦੇ ਹਨ ਇਹ ਕੁਰਬਾਨੀਆਂ ਭਰਿਆ ਕੈਰਾਂ ਦੀ ਸਰਦੀ ਦਾ ਇਹ ਠੰਡ ਵਾਲਾ ਮਹੀਨਾ ਪੋ ਦਾ ਮਹੀਨਾ ਆਰੰਭ ਹੋਇਆ ਪੰਚਮ ਪਾਤਸ਼ਾਹ ਜੀ ਜੋ ਉਪਦੇਸ਼ ਬਖਸ਼ਿਸ਼ ਕਰਦੇ ਹਨ ਸਰਵਨ ਕਰੀਏ ਉਖ ਤੁਖਾਰ ਨ ਵਿਆਪਾਈ ਕੰਠ ਮਿਲਿਆ ਹਰ ਨਾਹੋ ਤੁਖਾਰ ਦਾ ਅਰਥ ਹੈ ਬਰਫ ਕਕਰ ਕੋਰਾ ਠੰਡ ਮਾਰੇ ਕਹਿੰਦੇ ਪੋ ਦੇ ਮਹੀਨੇ ਵਿੱਚ ਜਿਹੜੀ ਤੁਖਾਰ ਬਰਫ ਪੈਂਦੀ ਹੈ ਠੰਡ ਪੈਂਦੀ ਹੈ ਉਹਨਾਂ ਨੂੰ ਨਹੀਂ ਵਿਆਪਦੀ ਨਹੀਂ ਲੱਗਦੀ ਜਿਨ੍ਹਾਂ ਨੇ ਕੰਠ ਦੇ ਨਾਲ ਹਰੀ ਨਾਹੋ ਹਰੀ ਪ੍ਰਮਾਤਮਾ ਪਤੀ ਮਿਲਿਆ ਹੋਇਆ ਹੈ ਕੰਠ ਦਾ ਅਰਥ ਹੈ ਗਲਾ ਤੇ ਨਾਹੋ ਦਾ ਅਰਥ ਹੈ ਪਤੀ ਜਿਨ੍ਹਾਂ ਜੀਵ ਰੂਪ ਇਸਤਰੀਆਂ ਨੂੰ ਹਰੀਪਤੀ ਮਿਲਿਆ ਹੈ ਜਿਨ੍ਹਾਂ ਦੇ ਕੰਠ ਦੇ ਨਾਲ ਪ੍ਰਮਾਤਮਾ ਪਤੀ ਲੱਗਾ ਹੈ ਉਹਨਾਂ ਨੂੰ ਇਹ ਪੋ ਮਹੀਨੇ ਦੀ ਠੰਡ ਵੀ ਨਹੀਂ ਲੱਗਦੀ ਹੈ ਉਹਨਾਂ ਨੂੰ ਇਹ ਜੜਤਾ ਰੂਪੀ ਠੰਡ ਨਹੀਂ ਵਿਆਪਦੀ ਹੈ ਉਹਨਾਂ ਨੂੰ ਇਹ ਪਾਲਾ ਵੀ ਕੁਝ ਨਹੀਂ ਕਹਿੰਦਾ ਹੈ ਜਿਨ੍ਹਾਂ ਦੇ ਕੰਠ ਦੇ ਨਾਲ ਪ੍ਰਭੂ ਪਤੀ ਮਨ ਵਿਦਿਆ ਚਰਨਾਰ ਬਿੰਦ ਦਰਸ਼ਨ ਲੱਗੜਾ ਸਾਹਿਬ ਕਿਉਂਕਿ ਉਸ ਜੀਵ ਇਸਤਰੀ ਦਾ ਮਨ ਵਿਨਿਆ ਹੋਇਆ ਹੈ ਪ੍ਰਭੂ ਦੇ ਸੋਹਣੇ ਚਰਨਾ ਕਮਲਾਂ ਦੇ ਨਾਲ ਦਰਸ਼ਨ ਲਗੜਾ ਸਾਹੋ ਅਤੇ ਪ੍ਰਭੂ ਦੇ ਸੋਹਣੇ ਦਰਸ਼ਨਾ ਦਾ ਉਤਸ਼ਾਹ ਲੱਗਾ ਹੋਇਆ ਤਾਂਗ ਲੱਗੀ ਹੋਈ ਹੈ ਓਟ ਗੋਵਿੰਦ ਗੋਪਾਲ ਰਾਏ ਸੇਵਾ ਸਵਾਮੀ ਲਾਹੋ ਉਸ ਜੀਵ ਇਸਤਰੀ ਨੂੰ ਪਰਮਾਤਮਾ ਪਤੀ ਗੋਵਿੰਦ ਪਰਮੇਸ਼ਰ ਦੀ ਓਟ ਹੈ ਜੋ ਪ੍ਰithvi ਦਾ ਪਾਲਨ ਹਾਰ ਤੇ ਰਾਏ ਰਾਜਾ ਹੈ ਉਸ ਵਾਹਿਗੁਰੂ ਜੀ ਦੀ ਓਟ ਹੈ ਸੇਵਾ Swami lao ਉਹ Swami Malik Parmeshwar ਦੀ ਸੇਵਾ ਦਾ ਲਾਭ ਪ੍ਰਾਪਤ ਉਸ ਨੇ ਕੀਤਾ ਹੈ ਜੋ ਪ੍ਰਭੂ ਦਾ ਸਿਮਰਨ ਭਜਨ ਕਰਦੀ ਹੈ ਜੀ ਵਿਸਰੀ ਜੋ ਵੀ ਜੀਵ ਪ੍ਰਭੂ ਦਾ ਸਿਮਰਨ ਭਜਨ ਕਰਦਾ ਹੈ ਉਸ ਨੇ Swami ਦੀ ਸੇਵਾ ਦਾ ਲਾਭ ਖਟਿਆ ਮੁੰਜ ਹਰੇਕ ਹੀ ਮਨੁੱਖ ਲਾਭ ਲੈਣ ਵਾਸਤੇ ਆਇਆ ਹੈ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਹਨ ਲਾਹੇ ਕਾਰਨੇ ਆਇਆ ਜਗ ਹੋਏ ਮਜੂਰ ਗਿਆ ਠਗਾਏ ਠਗ ਉਹ ਲਾਹਾ ਕੀ ਹੈ ਉਹ ਸਿਮਰਨ ਦਾ ਲਾਹਾ ਹੈ ਸੇਵਾ ਦਾ ਲਾਹਾ ਹੈ ਜਨ ਲਾਗਾ ਹਰ ਨਾਮ ਕੀ ਸੇਵਾ ਨਾਨਕ ਪੂਜੈ ਹਰ ਹਰ ਦੇਵਾ ਵਿਖਿਆ ਪੋਹੇ ਨਾ ਸਕੈ ਮਿਲ ਸਾਧੂ ਗੁਣ ਗਾ ਉਸ ਜੀਵ ਇਸਤਰੀ ਨੂੰ ਬਿਖਿਆਦ ਅਰਥ ਮਾਇਆ ਹੈ ਮਾਇਆ ਕੋ ਨਹੀਂ ਸਕਦੀ ਜਿਹੜੀ ਜੀਵ ਇਸਤਰੀ ਮਿਲ ਸਾਧੂ ਗੁਣ ਗਾਹੋ ਸਾਧੂ ਜਨਾਂ ਨਾਲ ਮਿਲ ਕਰਕੇ ਪ੍ਰਭੂ ਦੇ ਗੁਣਾਂ ਨੂੰ ਗਾਉਂਦੀ ਹੈ ਵਾਹਿਗੁਰੂ ਜੀ ਦੇ ਗੁਣਾਂ ਨੂੰ ਗ੍ਰਹਿਣ ਕਰਦੀ ਹੈ ਸਾਧ ਸੰਗਤ ਵਿੱਚ ਮਿਲ ਕਰਕੇ ਜੋ ਜੀਵ ਪ੍ਰਭੂ ਦੇ ਗੁਣ ਗਾਉਂਦਾ ਹੈ ਜਹਤੇ ਉਪਜੀਤ ਹੈ ਮਿਲੀ ਸੱਚੀ ਪ੍ਰੀਤ ਸਮਾਹੋ ਉਹ ਜੀਵ ਇਸਤਰੀ ਜਿੱਥੋਂ ਪੈਦਾ ਹੋਈ ਸੀ ਉਸ ਕਰਤਾਪੁਰਖ ਨਾਲ ਹੀ ਮਿਲ ਗਈ ਕਿਵੇਂ ਮਿਲ ਗਈ ਸੱਚੀ ਪ੍ਰੀਤ ਸਮਾਓ ਸੱਚੀ ਪ੍ਰੀਤ ਕਰਕੇ ਸਮਾਓ ਸਮਾਉਣਾ ਹੋਇਆ ਕਿਉਂਕਿ ਇੱਕ ਝੂਠੀ ਪ੍ਰੀਤ ਹੈ ਵਿਖਾਵੇ ਦੀ ਪ੍ਰੀਤ ਹੈ ਤੇ ਇੱਕ ਸੱਚੀ ਪ੍ਰੀਤ ਹੈ ਸੱਚੀ ਪ੍ਰੀਤ ਕਰਕੇ ਜੀਵ ਦੀ ਬਿਰਤੀ ਜਿੱਥੋਂ ਪੈਦਾ ਹੋਈ ਉੱਥੇ ਹੀ ਲੀਨ ਹੋ ਗਈ ਕਰਤਾਪੁਰਖ ਦੇ ਨਾਲ ਜੀਵ ਆਤਮਾ ਜਿੱਥੋਂ ਪੈਦਾ ਹੋਈ ਸੀ ਉਸੇ ਹੀ ਪ੍ਰਭੂ ਦੇ ਵਿੱਚ ਲੀਨ ਹੋ ਗਈ ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨ ਵਿਛੜੀ ਆਵ ਕਿਵੇਂ ਲੀਨ ਹੋਈ ਕਰ ਨਾਮ ਹੱਥ ਦਾ ਗਹਿ ਨਾਮ ਫੜਨ ਦਾ ਹੱਥ ਤੋਂ ਫੜ ਕੇ ਪਾਰ ਬ੍ਰਹਮ ਪਰਮੇਸ਼ਰ ਨੇ ਆਪਣੇ ਨਾਲ ਲੀਨ ਕਰ ਲਈ ਮਨ ਰੂਪੀ ਹੱਥ ਫੜ ਕੇ ਬੁੱਧੀ ਰੂਪੀ ਹੱਥ ਫੜ ਕੇ ਆਪਣੇ ਨਾਲ ਲੀਨ ਕਰ ਲਈ ਜੀਵ ਇਸਤਰੀ ਬਹੁੜ ਨ ਵਿਛੜੀ ਆਵ ਦੁਬਾਰਾ ਫਿਰ ਉਹਦਾ ਵਿਛੋੜਾ ਨਹੀਂ ਹੁੰਦਾ ਵਿਛੜ ਕੇ ਫਿਰ ਨਹੀਂ ਉਹ ਸੰਸਾਰ ਦੇ ਆਵਾਗਮਣ ਵਿੱਚ ਆਉਂਦੀ ਬਾਰ ਜਾਓ ਲਖ 베ਰੀਆ ਹਰ ਸੱਜਣ ਅਗਮ ਅਗਾਹ ਮਾਰੇ ਕਹਿੰਦੇ ਲੱਖਾਂ ਵਾਰੀ ਬਾਰ ਪ੍ਰਿਹਾਰ ਜਾਈਏ ਐਸੇ ਪ੍ਰਭੂ ਤੋਂ ਜੋ ਹਰੀ ਸੱਜਣ ਹੈ ਸੱਜਣਤਾ ਹੀ ਨਭਾਉਣ ਵਾਲਾ ਮਨ ਦੀ ਗਮਤਾ ਤੋਂ ਪਰੇ ਹੈ ਤੇ ਅਗਾਧ ਹੈ ਡੁੰਗੇ ਜਿਗਰੇ ਵਾਲਾ ਸ਼ਰਮ ਪਈ ਨਾਰਾਇਣ ਨਾਨਕ ਦਰਪਈ ਆਹੋ ਉਸ ਨਾਰਾਇਣ ਪਰਮੇਸ਼ਰ ਨੂੰ ਜੋ ਸਾਰੇ ਨਰਾਂ ਵਿੱਚ ਆਇਆ ਹੋਇਆ ਜਿਸ ਵਿੱਚ ਨਹੀਂ ਹੈ ਅਵਿਦਿਆ ਰੂਪੀ ਰਾਤ ਉਸ ਨੂੰ ਸ਼ਰਮ ਪੈ ਗਈ ਲੱਜਾ ਪੈ ਗਈ ਜਿਸ ਵੇਲੇ ਉਸ ਦੇ ਦਰ ਦੇ ਉੱਤੇ ਪੈ ਗਏ ਜਦੋਂ ਦਰ ਤੇ ਢੈ ਪਏ ਤਾਂ ਉਸ ਨੂੰ ਸ਼ਰਮ ਪਈ ਕਿ ਜੋ ਮੇਰੇ ਦਰ ਤੇ ਡਿਗ ਪਿਆ ਹੈ ਇਹਦੀ ਲਾਜ ਪਤ ਰੱਖਣੀ ਹੈ ਇਸ ਕਰਕੇ ਕਲਗੀਧਰ ਪਾਤਸ਼ਾਹ ਵੀ ਕਹਿੰਦੇ ਨਾ ਸਗਲ ਦੁਆਰ ਕੋ ਛਾੜਕੈ ਗਹਿਓ ਤਹਾਰੋ ਦੁਆਰ ਵਾਹੇ ਗਹੇ ਕੀ ਲਾਜ ਅਸ ਗੋਬਿੰਦ ਦਾਸ ਤਹਾਰ ਓਖ ਸੋਹੰਦਾ ਸਰਬ ਸੁਖ ਜਿਸ ਬਖਸੇ ਵੇ ਪ੍ਰਵਾਹੂ ਪੰਚਮ ਪਾਤਸ਼ਾਹ ਮਾਜ ਰਾਗ ਦੇ ਅੰਦਰ ਇਸ ਮਹੀਨੇ ਦੇ ਵਿੱਚ ਫਰਮਾਉਂਦੇ ਹਨ ਉਹ ਦੇ ਮਹੀਨੇ ਦੁਆਰਾ ਉਹਨਾਂ ਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ ਹਨ ਤੇ ਉਹ ਦਾ ਮਹੀਨਾ ਉਹਨਾਂ ਜੀਵਾਂ ਵਾਸਤੇ ਸੋਭਨੀਕ ਹੈ ਜਿਸ ਬਖਸ਼ੇ ਵੇ ਪ੍ਰਵਾਹ ਹੋ ਜਿਸ ਪ੍ਰਭੂ ਨੂੰ ਕਿਸੇ ਦੀ ਪ੍ਰਵਾਹ ਨਹੀਂ ਹੈ ਜਿਸ ਜੀਵਤਿ ਉਹ ਬਖਸ਼ਿਸ਼ ਕਰਦਾ ਹੈ ਉਸੇ ਨੂੰ ਸਾਰੇ ਸੁੱਖ ਤੇ ਉਸੇ ਨੂੰ ਉਹ ਦਾ ਮਹੀਨਾ ਸੋਭਨੀਕ ਹੈ ਉਹਦਾ ਹੀ ਸਾਰਾ ਜੀਵਨ ਸੋਭਨੀਕ ਹੈ ਕਿਉਂਕਿ ਪਰਮੇਸ਼ਰ ਵੇ ਪ੍ਰਵਾਹ ਹੈ ਉਹਨੂੰ ਕਿਸੇ ਦੀ ਪ੍ਰਵਾਹ ਨਹੀਂ ਕੋਈ ਉਹਦਾ ਨਾਮ ਜਪੇ ਭਾਵੇਂ ਨਾ ਜਪੇ ਕੋਈ ਉਸ ਦੀ ਸਿਫਤ ਕਰੇ ਭਾਵੇਂ ਨਾ ਕਰੇ ਕਿਉਂਕਿ ਕਿਸੇ ਦੇ ਕਹਿਣ ਨਾਲੋਂ ਵੱਡਾ ਨਹੀਂ ਹੁੰਦਾ ਤੇ ਕਿਸੇ ਦੇ ਨਾਮ ਕਹਿਣ ਨਾਲੋਂ ਛੋਟਾ ਨਹੀਂ ਹੁੰਦਾ ਜੇ ਸਾਰੇ ਮਿਲ ਕੇ ਆਖਣਗੇ ਤੇ ਉਹਨੇ ਵੱਡਾ ਨਹੀਂ ਹੋਣਾ ਜੇ ਸਭ ਮਿਲ ਕੇ ਆਖਣ ਪਾਹੇ ਵੱਡਾ ਨਾ ਹੋਵੇ ਘਾਟ ਨਾ ਜਾਏ ਜੀਵ ਨੇ ਪ੍ਰਭੂ ਦਾ ਨਾਮ ਤਾਂ ਜਪਣਾ ਵਾਹਿਗੁਰੂ ਦੀ ਉਸਤਤੀ ਤਾਂ ਕਰਨੀ ਵੀ ਇਸ ਜੀਵ ਨੂੰ ਕल्याण ਪ੍ਰਾਪਤ ਹੋਵੇ ਇਸ ਕਰਕੇ ਮਾਰੇ ਕਹਿੰਦੇ ਜੇ ਪ੍ਰਭੂ ਦੇ ਗੁਣ ਨਹੀਂ ਗਾਉਂਦਾ ਤੇ ਇਹਦੇ ਗੁਣ ਜਿਹੜੇ ਆ ਉਹ ਗਲ ਜਾਂਦੇ ਆ ਪ੍ਰਭੂ ਦੇ ਭੁੱਲਣੇ ਕਰਕੇ ਹਰ ਬਿਸਰਤ ਤੇਰੇ ਗੁਣ ਗਲਿਆ ਤੋ ਸਤਿਗੁਰੂ ਜੀ ਨੇ ਪਾਵਨ ਉਪਦੇਸ਼ ਬਖਸ਼ਿਆ ਅਖੀਰ ਲੀਆਂ ਪੰਕਤੀਆਂ ਦਾ ਜਾਪ ਕਰਕੇ ਫਿਰ ਫਤੇਗ ਜਾਵਾਂਗੇ ਸ਼ਰਮ ਪਈ ਨਾਰਾਇਣ ਨਾਨਕ ਦਰ ਪਈ ਆਹੋ ਓਖ ਸੁਹੰਦਾ ਸਰਬ ਸੁਖ ਜਿਸ ਬਖਸੇ ਵੇ ਪਰਵਾਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ